ਵੇਖੋ ਭਰਾਵੋ, ਆਂਹਦੇ ਹੁੰਦੇ ਆ ਸੇਵਾ ਨੂੰ ਲੱਗਦਾ ਮੇਵਾ। ਆਹ ਜਿਹੜੀ ਮੋਟਰ ਆ, ਇਹਦੇ ਉੱਤੇ 5-5 ਫੁੱਟ ਰੇਤਾ ਚੜ੍ਹੀ ਆ ਤੇ ਥੱਲੇ 5 ਫੁੱਟ ਈ ਥੱਲੇ ਸਟਾਰਟਰ ਨੱਪਿਆ ਵਾ। ਤੇ ਅੱਜ ਅਸੀਂ ਪੂਰੇ ਮੇਰੇ ਹਿਸਾਬ ਨਾਲ 10 ਮਹੀਨੇ ਹੋ ਗਏ ਆ ਇਹ ਮੋਟਰ ਬੰਦ ਪਈ ਸੀ ਤੇ ਥੱਲੇ ਈ ਇਹਦਾ ਸਟਾਰਟਰ ਨੱਪਿਆ, ਹਾਲੇ ਤੱਕ ਥੱਲੇ ਈ ਆ ਸਟਾਰਟਰ, ਭੁੰਜੇ ਰੇਤਾ 'ਚ ਨੱਪਿਆ ਵਾ, ਪਤਾ ਨਹੀਂ ਕਿੱਥੇ ਆ, ਹੈਗਾ ਪਤਾ ਨਹੀਂ ਕਿੱਥੇ ਆ। ਵੇਖੋ ਇੱਕ ਕੁਦਰਤ ਦੇ ਰੰਗ, ਮਹਾਰਾਜ ਦੇ ਰੰਗ। ਤੇ ਅੱਜ ਜਦੋਂ ਇਹ ਅਸੀਂ ਮੋਟਰ ਆਪਦੀ ਦੂਜੀ ਚਲਾਉਣ ਲੱਗੇ ਤੇ ਅਸੀਂ ਟਰਾਂਸਫਾਰਮਰ ਤੋਂ ਫਿਊਜ਼ ਫਾਜ਼ ਪਾਏ ਕੱਲ੍ਹ। ਟਰਾਂਸਫਾਰਮਰ ਤੋਂ ਜਦੋਂ ਫਿਊਜ਼ ਫਾਜ਼ ਪਾ ਕੇ ਤੇ ਅਸੀਂ ਕਿਹਾ ਚੱਲ ਸਵੇਰੇ ਆਣ ਕੇ ਚਲਾ ਕੇ ਵੇਖਾਂਗੇ। ਜਿਹੜੀ ਮੋਟਰ ਅੰਦਰ ਵਾਲੀ, ਉਹ ਤੇ ਉਹ ਸਾਹਮਣੇ ਸਾਡਾ ਅੰਦਰ ਆ, ਉਹ ਤੇ ਚਲਾਉਣ ਆਏ, ਉਹ ਵੀ ਚੱਲ ਪਈ ਸਹੀ ਸਲਾਮਤ। ਤੇ ਆਹ ਵੇਖੋ ਰੇਤਾ 'ਚ ਨੱਪੀ ਮੋਟਰ ਤੇ ਥੱਲੇ ਈ ਰੇਤਾ 'ਚ ਸਟਾਰਟਰ ਆ ਇਹਦਾ, ਥੱਲੇ ਈ ਇਹਦਾ ਸਟਾਰਟਰ ਹਾਲੇ ਤੱਕ ਥੱਲੇ ਈ ਇਹਦਾ, ਕੋਈ ਪਤਾ ਨਹੀਂ ਵੀ ਕਿੱਥੇ ਨੱਪਿਆ, ਲੱਭਣਾ ਪੈਣਾ ਹਲੇ। ਥੱਲੇ ਸਟਾਰਟਰ ਥੱਲੇ ਨੱਪਿਆ ਰੇਤਾ ਦੇ ਵਿੱਚ, ਪਤਾ ਨਹੀਂ ਕਿੱਥੇ ਨੱਪਿਆ ਹਲੇ, ਜਾਂ ਕੋਈ ਆਣ ਕੇ ਵੇਖ ਸਕਦਾ, ਕੋਈ ਝੂਠੀ ਗੱਲ ਨਹੀਂ ਇਹ। ਉਹ ਹਲੇ ਏਦਾਂ ਈ ਰਹਿਣਾ, ਦੋ ਚਾਰ ਦਿਨ ਨੱਪੇ ਰਹਿਣ ਦਾਂਗੇ ਤੇ ਉਹਨੇ ਉਹ ਤੋਂ ਟਰਾਂਸਫਾਰਮਰ ਤੋਂ, ਮਿਸਤਰੀ ਉਰੇ ਆ, ਉਰੇ ਆਈਂ। ਤੇ ਇਹ ਮੋਟਰ ਜਿਹੜੀ ਆ ਥੱਲੇ ਸਟਾਰਟਰ ਨੱਪੇ ਦੇ ਬਾਵਜੂਦ ਵੀ ਚੱਲ ਪਈ। 5 ਫੁੱਟ ਥੱਲੇ ਨੱਪਿਆ ਹੋਵੇ ਸਟਾਰਟਰ, ਉੱਤੇ 5 ਫੁੱਟ ਰੇਤਾ ਪਈ ਆ, ਥੱਲੇ ਪਤਾ ਨਹੀਂ ਕਿੱਥੇ ਕੇਬਲ ਆ, ਕਿੱਥੇ ਤਾਰਾਂ, ਤੇ ਵੇਖੋ ਮੋਟਰ ਚੱਲਦੀ। ਇਹ ਮਹਾਰਾਜ ਦੇ ਰੰਗ ਵੇਖੋ, ਆਹ ਕੇਬਲ ਤੇ ਇੱਥੇ ਕਿਤੇ ਬੂਝੇ ਹੋ ਗਏ ਆ ਲੱਗ ਲੱਗ, ਆਹ ਵੇਖ ਲਓ, ਆਹ ਇਹਨਾਂ ਨੇ ਬੂਝੇ ਵੀ ਹੋ ਗਏ ਆ। ਤੇ ਇਹ ਆਹ ਉੱਤੋਂ ਖੰਭਾ ਵਾ, ਖੰਭੇ ਦੇ ਉੱਤੋਂ ਤਾਰ ਜਿਹੜੀ ਆਉਂਦੀ ਆ, ਖਲੋ ਜਾਓ, ਆਹ ਤਾਰ ਆਉਂਦੀ ਆ ਤੇ ਤਾਰ ਜਿਹੜੀ ਆ, ਆਵੇ ਉੱਤੋਂ ਤਾਰ ਆਉਣ ਡਈ ਥਾਂ ਸਿੱਧੀ ਆ, ਇੱਥੇ ਗਾੜੀ ਨੱਪੀ ਆ ਤਾਰ, ਆਵੇ ਥੱਲੇ, ਇਹ ਥੱਲੇ ਤਾਰ ਨੱਪੀ ਗਈ ਇੱਥੋਂ ਗਾੜੀ, ਪਤਾ ਨਹੀਂ ਵੀ ਕਿੱਥੇ ਨੱਪੀ ਹੁਣ। ਤੇ ਉਹ ਮੋਟਰ ਥੱਲੇ ਤੇ ਉਦਾਂ ਪੁੱਟਿਆ ਸੀ ਮਾੜਾ ਜਿਹਾ, ਮੋਟਰ ਨੰਗੀ ਕਰਕੇ ਵੇਖੀ ਸੀ, ਹਾਲੇ ਕੋਈ ਚਲਾਉਣ ਦੀ ਕੋਈ ਨਹੀਂ, ਕੋਈ ਆਂਹਦੇ ਨਹੀਂ ਚਲਾਉਣੀ ਆ, ਤੇ ਇਹ ਆਪੇ ਈ ਚੱਲ ਪਈ ਆ। ਇਹ ਮਬਲਾ ਅੱਜ ਉੱਤੇ ਉਧਰੋਂ ਤਾਰਾਂ ਲਾਈਆਂ ਤੇ ਆਪੇ ਈ ਚੱਲ ਪਈ। ਮਹਾਰਾਜ ਸੱਚੇ ਪਾਤਸ਼ਾਹ, ਬਾਬਾ ਬੁੱਢਾ ਸਾਹਿਬ, ਗੁਰੂ ਅਮਰਦਾਸ, ਗੁਰੂ ਅਰਜਨ ਦੇਵ, ਤੇਰੇ ਰੰਗ ਨਿਆਰੇ ਹੋਣ ਤੇ ਆਂਹਦੇ ਹੁੰਦੇ ਭੁੱਜੇ ਮੋਠ ਉੱਗ ਪੈਂਦੇ, ਵਾਕਿਆ ਈ ਉੱਗ ਪੈਂਦੇ ਆ ਮਹਾਰਾਜ, ਵਾਕਿਆ ਈ ਉੱਗ ਪੈਂਦੇ ਭੁੱਜੇ ਮੋਠ। ਮੈਂ ਇਹ ਗੱਲ ਆਹਨਾ ਦਾਅਵੇ ਨਾਲ ਕਿ ਤੇਰੇ ਰੰਗ ਨਿਆਰੇ ਹੋਣ ਤੇ ਭੁੱਜੇ ਮੋਠ ਉੱਗ ਪੈਂਦੇ ਆ, ਉਹ ਵਾਕਿਆ ਈ ਉੱਗ ਪੈਂਦੇ ਆ, ਉੱਗ ਪੈਂਦੇ ਆ, ਓ ਰੱਬਾ ਉੱਗ ਪੈਂਦੇ ਆ, ਵਾਕਿਆ ਈ ਉੱਗ ਪੈਂਦੇ ਆ। ਲੋਕਾਂ ਨੇ ਤੇ ਪਤਾ ਨਹੀਂ ਭੁੱਜੇ ਮੋਠ ਉੱਗੇ ਵੇਖੇ ਕਿ ਨਹੀਂ, ਪਰ ਮੈਂ ਵੇਖ ਲਿਆ ਵੀ ਭੁੱਜੇ ਮੋਠ ਉੱਗ ਪੈਂਦੇ ਆ। ਜੇ ਰੱਬਾ ਤੇਰੇ ਰੰਗ ਨਿਆਰੇ ਹੋਣ ਤੇ ਆਹ ਵੇਖ ਲਓ ਭੁੱਜੇ ਮੋਠ ਉੱਗਣ ਵਾਲੀ ਗੱਲ, ਵੀ ਮੋਟਰ ਥੱਲੇ ਨੱਪੀ ਹੋਵੇ, 7 ਫੁੱਟ ਡੂੰਘੀ ਥੱਲੇ ਉੱਤੇ ਰੇਤਾ ਪਈ ਆ ਤੇ ਕਿਤੇ ਸਟਾਰਟਰ ਨਹੀਂ ਹੈਗਾ ਉਹਦਾ, ਕਿਤੇ ਕੋਈ ਤਾਰ ਨਹੀਂ ਹੈਗੀ, ਕਿਤੇ ਕੋਈ ਗੱਲ ਨਹੀਂ ਆ, ਕਿਤੇ ਕੋਈ ਬਾਤ ਨਹੀਂ। ਤੇ ਵੇਖੋ ਇਹ ਹਾਸਾ ਜਿਹਾ ਆਉਂਦਾ ਕਈ ਵਾਰ ਵੀ ਚੱਲ ਕਿੱਦਾਂ ਪਈ ਏ। ਮਹਾਰਾਜ ਦੇ ਰੰਗ, ਪਰਮੇਸ਼ਰ ਦੇ ਰੰਗ, ਵੇਖ ਵਾਹਿਗੁਰੂ ਤੇਰੇ ਰੰਗ ਆ। ਆਹ ਵੇਖੋ, ਇਹਨੇ ਘੇਰੇ ਘੇਰਿਆ ਪਾਣੀ ਕਰਤਾ ਤੇ ਅਸੀਂ ਤੇ ਉਹ ਮੋਟਰ ਹੋਰ ਚਲਾਉਣਾ, ਹੋਰ ਕੋਈ ਚਲਾਉਣਾ ਐ ਘਰੋਂ। ਤੇ ਵੇਖੋ ਰੰਗ ਕੁਦਰਤ ਦੇ।
ਮਹਾਰਾਜ ਤੇਰੇ ਰੰਗ ਆ, ਇਹ ਤੇਰੇ ਰੰਗ ਆ ਵਾਹਿਗੁਰੂ, ਤੇਰੇ ਰੰਗ ਨਿਆਰੇ ਆ। ਜੇ ਕੋਈ ਮੰਨੇ ਤਾਂ ਤੇਰੇ ਰੰਗ ਨਿਆਰੇ ਆ ਵਾਹਿਗੁਰੂ, ਤੇਰੇ ਰੰਗ ਨਿਆਰੇ ਆ। ਕਿਸੇ ਨੇ ਕੋਈ ਹੁਣ ਕਹਿ ਦੇਣਾ, ਕਿਸੇ ਨੇ ਕਹਿ ਦੇਣਾ ਇਹ, ਪਰ ਇਹ ਕੁਦਰਤ ਦੇ ਰੰਗ ਜਿਹੜੇ ਨਾ, ਕੁਦਰਤ ਤੋਂ ਡਰੋ। ਹਰ ਕੰਮ ਕੁਦਰਤ ਕਰਦੀ ਆ, ਬੰਦਾ ਕੁਛ ਨਹੀਂ ਕਰ ਸਕਦਾ। ਬੰਦਾ ਜ਼ਿੰਦਗੀ 'ਚ ਜਿੰਨਾ ਮਰਜ਼ੀ ਜ਼ੋਰ ਲਾ ਲੇ, ਪਰ ਕੁਦਰਤ ਜਿਹੜੀ ਆ, ਕੁਦਰਤ ਇੱਕ ਡਾਢੀ ਆ। ਜਿਹੜੀ ਕੁਦਰਤ ਚਾਹਵੇ ਤੇ ਜੋ ਕੁਛ ਮਰਜ਼ੀ ਹੋ ਸਕਦਾ। ਕੁਦਰਤ ਨੇਕੀਆਂ, ਕੁਦਰਤ ਬਦੀਆਂ, ਕੁਦਰਤ ਬੜੀ ਬਲਵਾਨ ਆ। ਜੇ ਬੰਦਾ ਥੋੜ੍ਹਾ ਜਿਹਾ ਸੰਤੁਸ਼ਟੀ ਨਾਲ ਆਖੇ ਤੇ ਕੀ ਕੁਛ ਨਹੀਂ ਹੋ ਸਕਦਾ। ਜੇ ਤੁਹਾਨੂੰ ਹੋਰ ਕੋਈ ਜਲਵੇ ਵਿਖਾਈਏ ਤੇ ਬੰਦਾ ਥੋੜ੍ਹਾ ਜਿਹਾ ਥੰਮੇ ਨਾਲ ਚੱਲੇ, ਰੱਬ ਦਾ ਨਾਂ ਲਵੇ, ਸਭ ਕੁਝ ਮਿਲ ਜਾਂਦਾ ਵਾ, ਸਭ ਕੁਝ ਹੋ ਜਾਂਦਾ ਵਾ। ਪਰ ਸਾਡੇ ਕੋਲ ਇੱਕ ਸੰਤੋਖ ਹੈ ਨਹੀਂਗਾ। ਅਸੀਂ ਸੰਤੋਖ ਮੁੱਕ ਗਿਆ ਸਾਡੇ ਕੋਲ, ਤੇ ਜੇ ਸੰਤੋਖ ਹੋਵੇ ਤੇ ਸਭ ਕੁਝ ਹੋ ਜਾਂਦਾ। ਆਵੇ ਆ ਮੋਟਰ ਦਾ ਪਾਣੀ ਨਾ, ਇਹ ਉਹ ਤਾਂ ਮੈਂ ਉੱਦਾਂ ਕੁਦਰਤੀ ਆਵੇ ਆਵੇ ਐਨੂੰ ਆ ਗਿਆ। ਤੇ ਗਾੜੀ ਇਹ ਕੋਈ ਗੱਲ ਮੈਂ ਨਾ ਉੱਠੇ ਸਾਲ ਚ ਗੰਨਾ ਵੀ ਹੋ ਸਕਦਾ ਸੀ। ਚਲੋ, ਜੋ ਕੁਦਰਤ ਨੂੰ ਚੰਗਾ ਲੱਗਦਾ। ਵਾਹਿਗੁਰੂ ਮਹਾਰਾਜ, ਗਲਤੀ ਸ਼ਲਤੀ ਮਾਫ ਕਰਨੀ ਭਰਾਵੋ। ਤੇ ਪਰ ਇਹ ਜਿਹੜੀ ਕੁਦਰਤ ਨਾ, ਬੜੀ ਡਾਢੀ ਚੀਜ਼ ਹੈ ਇੱਕ, ਬੜੀ ਡਾਢੀ ਹੈ ਜੀ, ਤੇ ਡਾਢੇ ਰੰਗ ਆ।